ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਵੱਖ-ਵੱਖ ਵਿਭਾਗਾਂ ਦੇ ਵਿੱਚ ਕਈ ਨੌਜਵਾਨਾਂ ਨੂੰ ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡੇ ਨੇ। ਇਸ ਦੌਰਾਨ ਮਾਨ ਨੇ ਨਵੇਂ ਨਿਯੁਕਤ ਉਮੀਦਵਾਰਾਂ ਨੂੰ ਵਧਾਈ ਦਿੱਤੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਰੀਆਂ ਕਾਨੂੰਨੀ ਅੜਚਨਾਂ ਨੂੰ ਦੂਰ ਕਰਕੇ ਹੁਣ ਤੱਕ ਕਰੀਬ 50,892 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਮਾਨ ਨੇ ਕਿਹਾ ਕਿ ਜਿਹੜੇ ਕਹਿੰਦੇ ਨੇ ਕਿ ਨੌਕਰੀਆਂ ਕਿੱਥੇ ਮਿਲਦੀਆਂ ਨੇ, ਉਹ ਇੱਥੇ ਆ ਕੇ ਦੇਖਣ। ਇਸ ਦੌਰਾਨ ਉਹਨਾਂ ਨੇ ਵਿਰੋਧੀ ਧਿਰ ਤੇ ਵੀ ਜੰਮ ਕੇ ਨਿਸ਼ਾਨੇ ਵਿੰਨੇ ਨੇ। ਉਹਨਾਂ ਕਿਹਾ ਕਿ ਇਹ ਲੋਕ ਸੜਕਾਂ ਉੱਤੇ ਧਰਨੇ ਲਾਈ ਜਾਂਦੇ ਨੇ, ਪਰ ਇਹ ਲੋਕ ਸਿਰਫ ਮਜ਼ੇ ਕਰਨ ਦੇ ਵਿੱਚ ਲੱਗੇ ਹੋਏ ਨੇ। ਮਾਨ ਨੇ ਕਿਹਾ ਕਿ ਵਿਰੋਧੀ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ, ਪਰ ਜਦੋਂ ਤੱਕ ਪੰਜਾਬ ਦੇ ਲੋਕ ਮੇਰੇ ਨਾਲ ਨੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਉੱਥੇ ਮਾਨ ਨੇ ਨਵੇਂ ਨਿਯੁਕਤ ਉਮੀਦਵਾਰਾਂ ਨੂੰ ਇਮਾਨਦਾਰੀ ਅਤੇ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਉਣ ਦੇ ਲਈ ਕਿਹਾ। ਉਹਨਾਂ ਕਿਹਾ ਕਿ ਬਿਨਾਂ ਰਿਸ਼ਵਤ ਅਤੇ ਸਿਫਾਰਿਸ਼ ਤੋਂ ਵਧੀਆ ਤਰੀਕੇ ਦੇ ਨਾਲ ਕੰਮ ਕਰੋ ਤੇ ਮੈਂ ਇਹ ਉਮੀਦ ਕਰਦਾ। ਉਹਨਾਂ ਕਿਹਾ ਕਿ ਇਸ ਦੇ ਨਾਲ ਤੁਹਾਨੂੰ ਲੋਕਾਂ ਦੀਆਂ ਦੁਆਵਾਂ ਵੀ ਮਿਲਣਗੀਆਂ।
ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਅੱਜ ਦੇ ਦਿਨ ਦੀਆਂ। ਟੋਟਲ 497 ਅੱਜ, ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ, ਜਿਹਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਨੇ 270, ਲਾਇਬ੍ਰੇਰੀਅਨਸ ਨੇ 41, ਥੋੜਾ ਜਿਹਾ ਮੈਂ ਵਿਰੋਧੀ ਪਾਰਟੀਆਂ ਵਾਸਤੇ ਦੱਸ ਦਿੰਦਾ, 41, ਉਹ 41 ਜਾਣਦੇ ਨਹੀਂ ਨਾ, ਉਹਨਾਂ ਨੂੰ ਅੰਗਰੇਜ਼ੀ 'ਚ ਸਮਝਾਉਣਾ ਪੈਂਦਾ। ਤੇ ਨਾਲ 35 ਜੇਈ ਨੇ ਸਿਵਲ ਦੇ ਵਿੱਚ, 55 ਸਿਵਲ ਚ ਜੇਈ, 36 ਜਿਹੜੇ ਨੇ ਉਹ ਐਸਡੀਓਜ਼ ਨੇ, 18 ਜੇਈ ਦੇ ਵਿੱਚ ਜੇਈ ਨੇ, ਜੇਐਸਓ, ਪੀਐਨ ਵੀ ਹੈ, ਕਲਰਕ ਵੀ ਹੈ, ਹਰ ਕਿਸਮ ਦੀ ਨੌਕਰੀ ਅਲੱਗ-ਅਲੱਗ ਪੰਜ ਵਿਭਾਗਾਂ ਦੀਆਂ ਨੌਕਰੀਆਂ ਨੇ 497, ਤੇ ਅੱਜ ਵਾਲੀਆਂ ਮਿਲਾ ਕੇ ਹੁਣ ਤੱਕ ਇਸ ਗਵਰਨਮੈਂਟ ਦੇ ਟੈਨਿਓਰ ਦੇ ਵਿੱਚ 50,892 ਨੌਕਰੀਆਂ ਹੋਣਗੀਆਂ। ਮੈਂ ਬਹੁਤਾ ਕੁਝ ਤੁਹਾਨੂੰ ਕਹਿਣਾ ਨਹੀਂ, ਪਰ ਇੱਕ ਗੱਲ ਦਾ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਕਿਸੇ ਡਿਬੇਟ ਡਬੂਟ 'ਚ ਜਾਂ ਕਿਤੇ YouTube ਤੇ ਸਵਾਲ ਕਰ ਲੈਂਦੇ, ਕਿੱਥੇ ਦਿੱਤੀਆਂ ਨੌਕਰੀਆਂ ਜੀ, ਦਿਖਾਓ ਜੀ। ਆ ਬੈਠੇ ਨੇ ਜੀ, ਤੁਸੀਂ ਪਲੀਜ਼ ਮੀਡੀਆ ਨਾਲ ਗੱਲ ਕਰਕੇ ਜ਼ਰੂਰ ਜਾਇਓ ਜਾਂ ਜਾਂਦੇ ਹੋਏ। ਉਹ ਹਸਬੈਂਡ ਵਾਈਫ ਆਏ ਨੇ, ਕੈਨੇਡਾ ਤੋਂ ਆਏ ਨੇ, ਠੀਕ ਹੈ। ਇੱਕ ਫਤਿਹਗੜ੍ਹ ਸਾਹਿਬ ਤੋਂ, ਉਹ ਕਹਿੰਦਾ ਜਹਾਜ਼ ਨੂੰ ਹੱਥ ਪੈ ਗਿਆ ਸੀ ਕੈਨੇਡਾ ਵਾਲੇ ਨੂੰ, ਠੀਕ ਹੈ ਨਾ। ਤੇ ਸਭ ਕੁਝ ਜਾਣਦੇ ਹੋਏ ਵੀ ਨਾ ਮੰਨਣਾ, ਇਹ ਮਾੜੀ ਗੱਲ ਹੈ। ਮੇਰੇ ਕੋਲ ਕੱਲੇ ਕੱਲੇ ਡਿਪਾਰਟਮੈਂਟ ਦੀ ਲਿਸਟ ਪਈ ਹੈ, ਕਿਹੜੇ ਕਿਹੜੇ ਡਿਪਾਰਟਮੈਂਟ 'ਚ ਹੁਣ ਤੱਕ ਤੇ ਆ ਅੱਜ ਵਾਲੇ।
ਕੋਈ 51 52 ਹਜ਼ਾਰ ਵਾਲਾ ਝੂਠ ਤਾਂ ਨਹੀਂ ਬੋਲ ਦੂਗਾ ਵੀ 52,000 ਨੌਕਰੀਆਂ ਦੇਤੀਆਂ। ਕਿਤੇ ਨਾ ਕਿਤੇ ਤਾਂ ਮਿਲਣਗੇ ਹੀ ਤੁਹਾਨੂੰ ਉਹ, ਕਿਸੇ ਪਿੰਡ 'ਚ ਮਿਲਣਗੇ, ਕਿਤੇ ਸ਼ਹਿਰ 'ਚ ਮਿਲਣਗੇ, ਪਰ ਉਹ ਯਕੀਨ ਹੀ ਨਹੀਂ ਕਰ ਰਹੇ। ਕਾਰਨ ਇਹ ਹੈ ਕਿ ਉਹਨਾਂ ਨੇ ਆਪ ਦਿੱਤੀ ਨਹੀਂ। ਉਹ ਕਹਿੰਦੇ ਆਹ ਕਿਵੇਂ ਹੋਈ ਜਾਂਦਾ ਵੀ ਹੋ ਨਹੀਂ ਸਕਦਾ। ਹੋ ਸਕਦਾ ਜੇ ਨੀਅਤ ਸਾਫ਼ ਹੋਵੇ ਤਾਂ। ਔਰ ਇੱਕ ਵੀ ਰੁਪਈਆ ਕਿਸੇ ਦਾ ਲੱਗਿਆ ਹੋਵੇ ਕਿ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਪਈ ਹੋਵੇ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ, ਜਾਂ ਘੱਟ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਕਿ ਵੱਧ ਨੰਬਰਾਂ ਵਾਲੇ ਨੂੰ ਮੰਤਰੀ ਜਾਣਦਾ ਸੀ ਕੋਈ, ਜਾਂ ਵੱਧ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਘੱਟ ਨੰਬਰਾਂ ਵਾਲੇ ਕੋਲ ਪੈਸੇ ਜ਼ਿਆਦੇ ਸੀ। ਜਿਹੜੀ ਮੈਰਿਟ ਬਣੂਗੀ ਉਸ ਮੈਰਿਟ ਦੇ ਵਿੱਚ ਤੁਹਾਨੂੰ ਇੱਕ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ। ਸੋ ਇਹ ਸਾਡਾ ਮਿਸ਼ਨ ਰੋਜ਼ਗਾਰ ਜਿਹੜਾ ਇਹ ਲਗਾਤਾਰ ਇਸ ਤਰ੍ਹਾਂ ਜਾਰੀ ਰਹੂਗਾ। ਆਉਣ ਵਾਲੇ ਹਫਤੇ ਫੇਰ ਇੱਕ ਫੰਕਸ਼ਨ ਹੋਊਗਾ ਵੱਡਾ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਟੈਕਨੀਕਲ ਜਿਹੜੀਆਂ ਗਲਿਚਸ ਨੇ ਉਹ ਕਲੀਅਰ ਕਰਦੇ ਹਾਂ ਪਹਿਲਾਂ। ਕਾਨੂੰਨੀ ਅੜਚਣਾ, ਕਿਸੇ ਦਾ ਕੇਸ ਪਿਆ ਹੋਇਆ, PIL ਪੈ ਗਈ, ਜਿਸ ਤਰ੍ਹਾਂ ਦੱਸਿਆ ਗਿਆ ਕਿ ਕਾਫੀ ਕਾਨੂੰਨੀ ਜਿਹੜੀਆਂ ਅੜਚਣਾ ਸੀਗੀਆਂ ਉਹਦੇ 2-3 ਸਾਲ ਲੱਗ ਗਏ ਉਹਨੂੰ ਕਲੀਅਰ ਕਰਨ ਨੂੰ। ਅਸੀਂ ਨਹੀਂ ਚਾਹੁੰਦੇ ਇੱਥੋਂ ਲੈਟਰ ਤੁਹਾਨੂੰ ਦੇ ਦਈਏ, ਬੱਲੇ ਬੱਲੇ ਕਰਵਾ ਲਈਏ, ਅਗਲੇ ਦਿਨ ਤੁਸੀਂ ਦਫ਼ਤਰ ਜਾਣ ਦੀ ਬਜਾਏ ਫੇਰ ਕਚਹਿਰੀ 'ਚ ਫਿਰਦੇ ਹੋ ਵਕੀਲ ਕਰਦੇ ਵੀ ਇਹ ਤਾਂ ਆਪ ਆਹ ਪੰਗਾ ਪੈ ਗਿਆ ਜੀ ਇਸ ਪੋਸਟ ਦਾ ਤਾਂ। ਸੋ ਅਸੀਂ ਪਹਿਲਾਂ ਪੋਸਟਾਂ ਕਲੀਅਰ ਕਰਦੇ ਹਾਂ ਕਿ ਹੁਣ ਬਿਲਕੁਲ ਕਲੀਅਰ ਨੇ, ਹੁਣ ਉਹਨਾਂ ਨੂੰ ਬੁਲਾ ਸਕਦੇ ਹਾਂ ਆਪਾਂ। ਹਾਂ, ਇੰਤਜ਼ਾਰ ਲੰਬਾ ਵੀ ਹੋ ਸਕਦਾ ਕਿਉਂਕਿ ਕਈ ਵਾਰੀ ਪੇਸ਼ੀਆਂ ਜਾਂ ਕੇਸ ਲੰਬੇ ਚੱਲ ਜਾਂਦੇ ਆ। ਸੋ ਮੈਂ ਖੁਦ ਇੱਕ ਮੁਲਾਜ਼ਮ ਦਾ ਬੇਟਾ, ਮੈਨੂੰ ਪਤਾ ਹੈ ਕਿ ਸਰਕਾਰੀ ਨੌਕਰੀ ਦਾ ਜਿਹੜਾ ਇੱਕ ਸਾਡੇ ਮਨ ਦੇ ਵਿੱਚ ਜਿਹੜਾ ਇੱਕ ਜਜ਼ਬਾ ਲਾ ਲਓ ਜਾਂ ਖੁਸ਼ੀ ਲਾ ਲਓ, ਉਹ ਅਲੱਗ ਕਿਸਮ ਦੀ ਹੁੰਦੀ ਹੈ। ਵੈਸੇ ਤਾਂ ਅੱਜ ਕੱਲ੍ਹ ਬਹੁਤ ਸਾਰੇ ਫੀਲਡ ਖੁੱਲ੍ਹ ਗਏ, ਪ੍ਰਾਈਵੇਟ ਸੈਕਟਰ 'ਚ ਵੀ ਬਹੁਤ ਸਾਰੇ ਫੀਲਡ ਖੁੱਲ੍ਹ ਗਏ, ਕਈ ਬਹੁਤ ਬੰਦੇ ਸਰਕਾਰੀ ਨੌਕਰੀਆਂ ਛੱਡ ਕੇ ਪ੍ਰਾਈਵੇਟ ਫੀਲਡ 'ਚ ਵੀ ਜਾ ਰਹੇ ਨੇ। ਜਾਓ, ਤੁਹਾਡੀ ਮਰਜ਼ੀ ਹੈ, ਤਰੱਕੀ ਕਰਨ ਦਾ ਹਰੇਕ ਨੂੰ ਹੱਕ ਹੈ। ਤੇ ਨਾਲ ਨਾਲ ਇਹ ਜਿਹੜੀ ਨੌਕਰੀ ਹੈ ਹੁਣ ਤੁਹਾਡੀ ਕੋਈ ਫਾਈਨਲ ਨੌਕਰੀ ਨਹੀਂ ਹੈਗੀ, ਇਹ ਤਾਂ ਤੁਹਾਨੂੰ ਇੱਕ ਜ਼ਰੀਆ ਮਿਲ ਗਿਆ। ਅੱਗੇ ਹੋਰ ਕੰਪੀਟੀਸ਼ਨ ਦੇ ਐਗਜ਼ਾਮ ਦੇ ਦਿਓ ਵੱਡੇ, ਉਹਦੇ 'ਚ ਆ ਜਾਊਗਾ ਨੰਬਰ ਤਾਂ ਉਹਦੇ 'ਚ ਤੁਹਾਡਾ ਨੰਬਰ ਆ ਜਾਊ। ਮੇਰੇ ਕੋਲ ਇੱਥੇ ਐਸੇ ਭਵਨ 'ਚ ਹੀ ਇੱਕ ਸਾਲ 'ਚ ਕਈ ਵਾਰੀ ਮੈਂ ਕਈ ਵਾਰੀ ਆਇਆ ਇੱਥੇ, ਤੇ ਇੱਥੇ ਮੈਨੂੰ ਮਿਲਦੇ ਰਹਿੰਦੇ ਜੀ, ਇਹ ਮੇਰੀ ਐਸੇ ਜਗ੍ਹਾ ਤੇ ਤੀਜੀ ਨੌਕਰੀ ਹੈ ਜੀ ਇੱਕੋ ਸਾਲ 'ਚ। ਪਹਿਲਾਂ ਪਟਵਾਰੀ ਬਣਿਆ, ਫਿਰ ਕਹਿੰਦਾ ਮੈਂ SDO ਬਣ ਗਿਆ, ਫਿਰ ਮੈਂ DSP ਦੀ ਭਰਤੀ ਦਾ ਦੇਤਾ ਐਗਜ਼ਾਮ, ਮੈਂ ਪਾਸ ਹੋ ਗਿਆ। ਇੱਕੋ ਸਾਲ 'ਚ ਤਿੰਨ ਤਿੰਨ ਮੌਕੇ, ਕਿੱਥੇ 70 ਸਾਲ 'ਚ ਇੱਕ ਵੀ ਨਹੀਂ ਮਿਲਿਆ।
ਜੇ ਮੌਕੇ ਮਿਲਦੇ ਵੀ ਸੀ ਆਪਦਿਆਂ ਨੂੰ, ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ। ਸੇਮ ਦੇਖ ਲਿਓ ਤੁਸੀਂ, ਸਾਰੇ ਹੀ ਆਪਣੇ ਆਪਣੇ ਲਾਏ ਹੋਏ ਨੇ। ਔਰ ਵੱਡੇ ਅਹੁਦੇ ਤਾਂ ਬਿਲਕੁਲ ਹੀ ਨਹੀਂ ਮਿਲਦੇ ਸੀ, ਚਪੜਾਸੀ ਰੱਖਦੇ ਸੀ ਆਪਾਂ ਤਾਂ। ਜਦ ਕਲਾਸ 4 ਦੀ ਕੋਈ ਨੌਕਰੀ ਦੇ ਦਿਓ ਇਹਨਾਂ ਨੂੰ। ਕੱਲ ਪਰਸੋਂ ਮੈਂ ਪੜਿਆ ਕਿਸੇ ਦਾ, ਮੈਂ ਪੋਸਟ ਆਈ ਮੇਰੇ ਕੋਲ ਕਿ ਲਵਪ੍ਰੀਤ ਸ਼ਾਇਦ ਉਹਦਾ ਨਾਮ ਮੁੰਡੇ ਦਾ, ਲਵਪ੍ਰੀਤ ਸਿੰਘ ਬਣਿਆ ਐਸਡੀਐਮ, ਮਾਪਿਆਂ ਦਾ ਸੁਪਨਾ ਹੋਇਆ ਪੂਰਾ। ਅੱਖਾਂ ਨਮ ਕਰਕੇ ਪਿਤਾ ਜੀ ਨੇ ਕਿਹਾ, ਸ਼ੁਕਰ ਹੈ ਆਮ ਘਰਾਂ ਦੇ ਲੋਕਾਂ ਨੂੰ ਪੰਜਾਬ ਸਰਕਾਰ ਨੌਕਰੀਆਂ ਦੇਣ ਲੱਗੀ। ਨਹੀਂ ਆਪਾਂ ਨੂੰ ਕਿੱਥੇ ਐਸਡੀਐਮ ਜੱਜ ਵਾਲੇ ਪਾਸੇ ਲੈ ਕੇ ਜਾਂਦੇ ਸੀ, ਆਪਾਂ ਤਾਂ ਪਰਲੇ ਪਾਸੇ ਮੋੜ ਦਿੰਦੇ ਸੀ, ਚਲੋ ਚਲੋ ਸ਼ਾਬਾਸ਼, ਨਾਰੇ ਲਾਇਆ ਕਰੋ, ਜਿੰਦਾਬਾਦ ਮੁਰਦਾਬਾਦ, ਚਲੋ ਸ਼ਾਬਾਸ਼। ਸੋ ਆਮ ਘਰਾਂ ਦੇ ਲੋਕਾਂ ਧੀਆਂ ਪੁੱਤਾਂ 'ਚ ਵੀ ਬਹੁਤ ਟੈਲੈਂਟ ਹੈ, ਮੌਕਾ ਤਾਂ ਮਿਲੇ ਨਾ। ਹੁਣ ਮੌਕਾ ਮਿਲ ਰਿਹਾ ਤਾਂ ਸਾਰੇ ਮੰਤਰੀ ਸਾਹਿਬਾਨ, ਸਾਡੇ ਅਫਸਰ ਸਾਹਿਬਾਨ ਸਾਰੇ ਬੈਠੇ ਨੇ, ਸੰਬੰਧਿਤ ਮਹਿਕਮਿਆਂ ਦੇ ਸਾਰੇ, ਇਹ ਮਿਹਨਤਾਂ ਕਰਦੇ ਨੇ। ਫਿਰ ਕੇਸ ਲੜਨ ਵੀ ਕਈ ਵਾਰੀ ਕੋਰਟ ਜਾਣਾ ਪੈਂਦਾ ਇਹਨਾਂ ਨੂੰ ਵੀ ਆਪ ਮਹਿਕਮੇ ਵੱਲੋਂ। ਸੋ ਟੀਮ ਐਫਰਟ ਹੈ, ਕੋਈ ਇਹ ਨਾ ਕਹੋ ਕਿ ਇਕੱਲਾ ਭਗਵੰਤ ਮਾਨ ਇਹ ਕਰ ਰਿਹਾ। ਮੈਂ ਤਾਂ ਸਿਰਫ ਇਹ ਕਹਿਣਾ ਕਿ ਅਸੀਂ ਇਸ ਧਰਤੀ ਸਾਡੀ ਇੰਨੀ ਸੁਲੱਖਣੀ ਹੈ, ਇੰਨੀ ਭਾਗਾਂ ਵਾਲੀ ਹੈ ਕਿ ਇਸ ਧਰਤੀ ਤੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ, ਚਾਹੇ ਬਾਹਰੋਂ ਆਇਆ ਹੋਵੇ, ਪਰਦੇਸੀ ਹੋਵੇ, ਜੋ ਮਰਜ਼ੀ ਹੋਵੇ, ਇਹ ਧਰਤੀ ਕਿਸੇ ਨੂੰ ਭੁੱਖਾ ਨਹੀਂ ਮਾਰਦੀ। ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ, ਇੱਥੇ ਹੱਕ ਨਹੀਂ ਮਾਰੇ ਜਾ ਸਕਦੇ ਕਿਸੇ ਦੇ। ਇਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ, ਪੀਰਾਂ ਫਕੀਰਾਂ ਪੈਗੰਬਰਾਂ ਦੀ ਧਰਤੀ ਹੈ। ਸੋ ਹੁਣ ਤੁਸੀਂ ਦੇਖ ਰਹੇ ਹੋਵੋਗੇ ਪਿਛਲੇ 10 ਕੁ ਦਿਨਾਂ ਤੋਂ ਸਿਲਸਿਲਾ ਚੱਲ ਰਿਹਾ, ਸਾਡੇ ਮੁੰਡੇ ਜਿਹੜੇ ਬਾਹਰ ਗਏ ਉਹਨਾਂ ਨੂੰ ਬਾਹਰ ਇੱਧਰ ਨੂੰ ਵਾਪਸ ਭੇਜ ਰਹੇ ਆ। ਉਹਨਾਂ ਨੂੰ ਵੀ ਮੈਂ ਗਿਆ ਸੀ ਅੰਮ੍ਰਿਤਸਰ ਮਿਲਣ, ਤੇ 60-60 70-70 ਲੱਖ ਰੁਪਈਆ ਲੱਗ ਗਿਆ, ਜ਼ਮੀਨਾਂ ਵਿਕ ਗਈਆਂ, ਤੇ ਫਿਰ ਵੀ ਮੌਤ ਦੇ ਮੂੰਹ ਰਾਹੀਂ ਲੰਘਣਾ, ਔਰ ਜਿਹੜਾ ਉਹ ਜੰਗਲਾਂ ਜੁੰਗਲਾਂ ਵਿੱਚ ਦੀ, ਸਮੁੰਦਰਾਂ ਵਿੱਚ ਦੀ, ਕੋਈ ਬਹੁਤ ਵੱਡੀ ਉਹ ਮਜਬੂਰੀ ਹੋਊਗੀ ਜਿਹੜੇ ਘਰੋਂ ਕਿਸੇ ਨੇ ਪੈਰ ਪੱਟਿਆ ਹੋਊਗਾ। ਤਾਂ ਇਸੇ ਕਰਕੇ ਹੀ ਮੈਂ ਬਹੁਤ ਚਿਰ ਪਹਿਲਾਂ ਕੈਸਟਾਂ ਸੀਡੀਜ਼ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ, ਗੋਰਿਆਂ ਕੋਲ ਹੀ, ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਵਰਗੇ, ਫਿਰ ਅਸੀਂ ਇਹੋ ਜਿਹੇ ਹੀਰੇ ਕਿਉਂ ਮਰਵਾ ਲਏ? ਫਿਰ ਜੇ ਜਾਣਾ ਤਾਂ ਉਹਨਾਂ ਕੋਲ ਹੀ ਸੀ, ਫਿਰ ਉਹਨਾਂ ਨੂੰ ਇੱਥੇ ਰੱਖ ਲੈਂਦੇ, ਉਹਨਾਂ ਨੂੰ ਇੱਥੇ ਰੱਖ ਲੈਂਦੇ, ਫਿਰ ਕਾਹਦੇ ਵਾਸਤੇ ਲੜਾਈਆਂ ਲੜੀਆਂ, ਗਦਰ ਹੋਏ, ਫਾਂਸੀਆਂ ਤੇ ਚੜ੍ਹੇ, ਇਸ ਗੱਲ ਵਾਸਤੇ ਵੀ ਸਾਡਾ ਮੁਲਕ ਹੈ ਜੀ, ਅਸੀਂ ਆਪਦੇ ਫੈਸਲੇ ਆਪ ਕਰਿਆ ਕਰਾਂਗੇ। ਉਹ ਫੇਰ ਉਧਰ ਨੂੰ ਭੱਜਣ ਲੱਗ ਗਏ ਜੀ, ਉਹ ਫੈਸਲੇ ਆਪ ਆਪਣੇ ਹੱਕ 'ਚ ਕਰਨ ਲੱਗ ਗਏ ਜਿਹੜੇ ਆਉਂਦੇ ਰਹੇ ਆਪਣੇ ਕੋਲੇ। ਸੋ ਇੱਕ ਗੱਲ ਤੋਂ ਤਾਂ ਘੱਟੋ ਘੱਟ ਮੈਨੂੰ ਬਹੁਤ ਦੁੱਖ ਹੋਇਆ। ਹਰ ਰੋਜ਼ ਮੈਂ ਕੁਛ ਨਾ ਕੁਛ ਨਵਾਂ ਦੇਖਦਾ ਰਹਿਣਾ। ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ, ਤੂੰ ਮੇਰਾ ਹੈ ਬਾਈ, ਤੇ ਉਹ ਕਹਿੰਦਾ ਹਾਂ ਜੀ ਗੁਰਦੇਵ ਦੇ ਨਾਲ ਆਪਣੀ ਲੱਗਦੀ ਹੈ, ਬਾ ਕੋਈ ਨਹੀਂ ਗੁਰਦੇਵ ਤਾਂ ਤੂੰ ਆ ਸਰਕਾਰ ਵਾਲਿਆਂ ਦੇ ਪਰਚਾ ਪਾਵਾਂਗੇ ਗੁਰਦੇਵ ਤੇ। ਚਲੋ ਜੀ, ਉਹ ਲੜਾਤੇ ਆਪਸ ਚ, ਇੱਕ ਦੂਜੇ ਦੇ ਭੋਗ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਉਹ ਤਾਂ ਫਲਾਨਿਆਂ ਦੀ ਦੂਜੀ ਪਾਰਟੀ ਦਾ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ, ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ। ਮੁਬਾਰਕਾਂ ਹੋਣ ਤੁਹਾਨੂੰ, ਤੁਹਾਡੇ ਘਰੇ ਖੁਸ਼ੀ ਦਾ ਮੌਕਾ, ਪਰ ਘੱਟੋ ਘੱਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ।